ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇੱਕ ਸ਼ਲੋਕ ਦੀ ਵਿਚਾਰ ਤੁਹਾਡੇ ਸਾਹਮਣੇ ਰੱਖਣ ਲੱਗਾ। ਚਿੰਤਾ ਤਾਂ ਕੀ ਕੀਜੀਏ ਜੋ ਅਨਹੋਨੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਕਰੀਬਨ ਕਰੀਬਨ ਅਕਸਰ ਸਤਸੰਗੀਆਂ ਦੇ ਦਿਮਾਗ ਵਿੱਚ ਜੋ ਪਹਿਲੀ ਪੰਕਤੀ ਦੇ ਅਰਥ ਨੇ, ਗੁਰਬਾਣੀ ਵਿਆਕਰਣ ਦੇ ਗਿਆਨੀ, ਗ੍ਰਾਮਰ ਦੇ ਗਿਆਨੀ ਉਹ ਅਰਥ ਨਹੀਂ ਮੰਨਦੇ। ਚਿੰਤਾ ਤਾਂ ਕੀ ਕੀਜੀਏ ਪ੍ਰਸ਼ਨਮਈ ਵਾਕ ਹੈ, ਜੋ ਅਨਹੋਨੀ ਹੋਏ। ਮਨੁੱਖ ਦੇ ਅੰਦਰ ਚਿੰਤਾ ਹੈ ਕਿਸ ਗੱਲ ਦੀ? ਇਹ ਕੰਮ ਹੋਣਾ ਚਾਹੀਦਾ, ਕਿਧਰੇ ਐਸਾ ਨਾ ਹੋਵੇ ਨਾ ਹੋਵੇ। ਚਿੰਤਾ ਐਸਾ ਨਹੀਂ ਹੋਣਾ ਚਾਹੀਦਾ, ਕਿਧਰੇ ਐਸਾ ਨਾ ਹੋਵੇ ਕਿ ਹੋ ਜਾਏ, ਤੋ ਚਿੰਤਾ। ਚਿੰਤਾ ਇਸੇ ਗੱਲ ਦੀ ਹੈ। ਚਿੰਤਾ ਇੱਕ ਬੋਝ ਹੈ, ਚਿੰਤਾ ਇੱਕ ਤਣਾਅ ਹੈ। ਔਰ ਧਾਰਮਿਕ ਗਿਆਨੀ ਕਹਿੰਦੇ ਨੇ ਚਿੰਤਾ ਮਨੁੱਖ ਦੀ ਸੋਚ ਸ਼ਕਤੀ ਦੇ ਵਿਕਾਸ ਨੂੰ ਵੀ ਰੋਕਦੀ ਹੈ। ਚਿੰਤਾ ਚਿੰਤਨ ਦੇ ਵਿੱਚ ਦੀਵਾਰ ਖੜਾ ਕਰ ਦਿੰਦੀ ਹੈ, ਸਿਮਰਨ ਦੇ ਵਿੱਚ ਦੀਵਾਰ ਖੜਾ ਕਰ ਦਿੰਦੀ ਹੈ। ਚਿੰਤਾ ਅਨੇਕਾਂ ਤਰ੍ਹਾਂ ਦੇ ਮਾਨਸਿਕ ਰੋਗਾਂ ਨੂੰ ਜਨਮ ਦਿੰਦੀ ਹੈ। ਮਾਨਸਿਕ ਰੋਗ ਅਨੇਕਾਂ ਤਰ੍ਹਾਂ ਦੇ ਸਰੀਰਕ ਰੋਗਾਂ ਨੂੰ ਜਨਮ ਦਿੰਦਾ ਹੈ। ਪਰ ਮਹਾਰਾਜ ਕਹਿੰਦੇ ਨੇ ਮੈਂ ਦੇਖਦਾ ਹਾਂ, ਚਿੰਤਤ ਹੀ ਦੀਸੇ ਸਭ ਕੋਏ। ਸਭ ਕੋਏ, ਸਭ ਕੋਏ ਦੇ ਮੇਰਾ ਸਾਰੇ ਚਿੰਤਾ ਸਾਰਿਆਂ ਨੂੰ ਹੈ, ਸਭ ਚਿੰਤਾ ਦੇ ਬੋਝ ਥੱਲੇ ਨੇ। ਕਿਸ ਚੀਜ਼ ਦੀ ਚਿੰਤਾ ਮੈਂ ਫਿਰ ਖੁਲਾਸਾ ਕਰਾਂ। ਐਸਾ ਹੋਣਾ ਚਾਹੀਦਾ ਹੈ, ਕਿਧਰੇ ਐਸਾ ਨਾ ਹੋਵੇ ਕਿ ਨਾ ਹੋਵੇ। ਚਿੰਤਾ ਐਸੀ ਘਟਨਾ ਨਹੀਂ ਘਟਣੀ ਚਾਹੀਦੀ, ਕਿਧਰੇ ਐਸਾ ਨਾ ਹੋਵੇ ਘਟ ਜਾਏ। ਚਿੰਤਾ, ਬਸ ਇਸ ਚੀਜ਼ ਦੀ ਚਿੰਤਾ। ਇਹ ਨਹੀਂ ਹੋਣਾ ਚਾਹੀਦਾ, ਪਰ ਕਿਧਰੇ ਐਸਾ ਨਾ ਹੋਵੇ ਹੋ ਜਾਏ। ਚਿੰਤਾ।
ਐਸਾ ਹੋਣਾ ਚਾਹੀਦਾ ਹੈ, ਪਰ ਕਿਧਰੇ ਐਸਾ ਨਾ ਹੋਵੇ, ਨਾ ਹੋਵੇ। ਚਿੰਤਾ, ਜਦ ਤੁਸੀਂ ਚਿੰਤਾ ਦੀ ਤਹਿ ਵਿੱਚ ਜਾਓਗੇ ਤੇ ਇੰਨੀ ਗੱਲ ਹੈ, ਹੋਰ ਕੁਝ ਨਹੀਂ। ਜੋ ਮੇਰੀ ਚਾਹਤ ਹੈ ਉਹ ਪੂਰੀ ਹੋਣੀ ਚਾਹੀਦੀ ਹੈ, ਕਿਧਰੇ ਐਸਾ ਨਾ ਹੋਵੇ ਨਾ ਪੂਰੀ ਹੋਵੇ। ਚਿੰਤਾ, ਐਸੀ ਘਟਨਾ ਨਹੀਂ ਘਟਣੀ ਚਾਹੀਦੀ, ਕਿਧਰੇ ਐਸਾ ਨਾ ਹੋਵੇ ਘਟ ਜਾਏ। ਚਿੰਤਾ, ਬਸ ਚਿੰਤਾ ਦੇ ਇਹੀ ਕਾਰਨ ਹੈ। ਤੋ ਕਿਤਨੇ ਮਨੁੱਖ ਚਿੰਤਾਤੁਰ ਨੇ? ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਸਾਰੇ ਹੀ ਚਿੰਤਾਤੁਰ ਨੇ। ਚਿੰਤਤ ਹੀ ਦੀਸੇ ਸਭ ਕੋਇ, ਕੋਈ ਕਬੂਲ ਕਰੇ ਨਾ ਕਰੇ, ਕੋਈ ਮੰਨੇ ਨਾ ਮੰਨੇ, ਛੋਟੀ ਵੱਡੀ ਭਿਅੰਕਰ ਚਿੰਤਾ ਹਰ ਇੱਕ ਨੂੰ ਹੈ। ਚਿੰਤਾ ਮਾਨਸਿਕ ਬੋਝ ਹੈ, ਚਿੰਤਾ ਮਾਨਸਿਕ ਤਣਾਅ ਹੈ, ਚਿੰਤਾ ਚਿੰਤਨ ਦੇ ਚ ਬਾਧਾ ਖੜੀ ਕਰ ਦਿੰਦੀ ਹੈ, ਸਿਮਰਨ ਦੇ ਚ ਦੀਵਾਰ ਹੈ। ਜਾਂ ਇੰਜ ਕਹਿ ਲੋ, ਪਰਮਾਤਮਾ ਤੇ ਮਨੁੱਖ ਦੇ ਵਿਚਕਾਰ ਅਗਰ ਕੋਈ ਦੀਵਾਰ ਹੈ ਤਾਂ ਚਿੰਤਾ। ਚਿੰਤਨ ਤੇ ਚਿੰਤਾ ਮਨੁੱਖ ਦੇ ਮੱਥੇ ਤੇ ਪ੍ਰਗਟ ਹੁੰਦਾ ਹੈ, ਅੱਖਾਂ ਦੇ ਵਿੱਚ ਪ੍ਰਗਟ ਹੁੰਦੀ। ਇਹ ਜੋ ਸਤਿਗੁਰੂ ਕਹਿੰਦੇ ਨੇ ਸਾਰੀ ਚਿੰਤਾਤੁਰ ਨੇ, ਕਿਸ ਤਰ੍ਹਾਂ ਦੇਖਿਆ ਹੋਵੇਗਾ? ਮੱਥੇ ਦੇਖੇ ਹੋਣਗੇ, ਅੱਖਾਂ ਦੇਖੀਆਂ ਹੋਣਗੀਆਂ। ਚਿੰਤਤ ਹੀ ਦੀਸੇ ਸਭ ਕੋਇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਚਿੰਤਾ ਤੇ ਤਾਂ ਕਰ ਜੇ ਕੁਛ ਅਨਹੋਣੀ ਹੋਵੇ, ਤੇ ਅਨਹੋਣੀ ਹੁੰਦੀ ਨਹੀਂ। ਇਹ ਅਰਥ ਮੈਂ ਤੁਹਾਡੇ ਸਾਹਮਣੇ ਰੱਖਣ ਲੱਗਾ। ਚਿੰਤਾ ਤਾਂ ਕੀ ਕੀਜੀਐ, ਅੱਛਾ ਕਰ ਚਿੰਤਾ, ਜੋ ਅਨਹੋਣੀ ਹੋਏ, ਜੇਕਰ ਅਨਹੋਣੀ ਹੋਵੇ ਤਾਂ ਸਤਿਗੁਰ ਇਹ ਕਹਿ ਰਹੇ ਨੇ ਅਨਹੋਣੀ ਤੇ ਹੁੰਦੀ ਨਹੀਂ। ਇਸ ਪੰਕਤੀ ਦੇ ਅਰਥ ਇਹ ਨੇ, ਅਨਹੋਣੀ ਨਹੀਂ ਹੁੰਦੀ, ਹੋਣਹਾਰ ਹੀ ਹੁੰਦਾ ਹੈ, ਹੋਣੀ ਹੀ ਹੁੰਦੀ ਹੈ, ਅਨਹੋਣੀ ਕੁਛ ਨਹੀਂ ਹੁੰਦੀ। ਪਰ ਮਨੁੱਖ ਕਹਿੰਦਾ ਮੇਰੇ ਨਾਲ ਕਿਧਰੇ ਅਨਹੋਣੀ ਨਾ ਹੋ ਜਾਏ, ਅਨਹੋਣੀ ਜੋ ਨਹੀਂ ਹੋਣਾ ਚਾਹੀਦਾ ਕਿਧਰੇ ਹੋ ਨਾ ਜਾਏ।
ਤੋ ਮਹਾਰਾਜ ਕਹਿੰਦੇ ਜੋ ਨਹੀਂ ਹੋਣਾ ਚਾਹੀਦਾ ਉਹ ਨਹੀਂ ਹੁੰਦਾ, ਹੁੰਦਾ ਹੀ ਨਹੀਂ। ਜੋ ਹੋਣਾ ਚਾਹੀਦਾ ਉਹੀ ਹੁੰਦਾ ਹੈ। ਜੈਸੇ ਇੱਕ ਦੋ ਉਦਾਹਰਣ ਦਿਆਂ। ਇੱਕ ਜਵਾਨ ਕਹਿੰਦਾ ਹੈ ਮੇਰੇ ਤੇ ਬੁਢੇਪਾ ਨਹੀਂ ਆਣਾ ਚਾਹੀਦਾ, ਇਹ ਅਨਹੋਣੀ ਖੇਡ ਹੈ, ਨਹੀਂ ਆਣਾ ਚਾਹੀਦਾ, ਕਮ ਸੇ ਕਮ ਮੇਰੇ ਤੇ ਬੁਢੇਪਾ ਨਹੀਂ ਆਣਾ ਚਾਹੀਦਾ। ਪਰ ਉਹਨੂੰ ਕੌਣ ਦੱਸੇ ਬੁਢੇਪਾ ਤੇ ਹੋਣਾ ਹੈ, ਇਹ ਤੇ ਹੋਣੀ ਹੈ। ਹੋਣੀ ਨੂੰ ਤੂੰ ਅਨਹੋਣੀ ਨਹੀਂ ਕਰ ਸਕਦਾ ਤੇ ਅਨਹੋਣੀ ਨੂੰ ਤੂੰ ਹੋਣੀ ਵੀ ਨਹੀਂ ਕਰ ਸਕਦਾ। ਥੋੜੀ ਜਿਹੀ ਇਕਾਗਰਤਾ ਬਖਸ਼ੋਗੇ। ਮਨੁੱਖ ਆਪਣੀ ਸਮਰੱਥਾ ਦੇ ਨਾਲ ਹੋਣੀ ਨੂੰ ਅਨਹੋਣੀ ਨਹੀਂ ਕਰ ਸਕਦਾ। ਮਨੁੱਖ ਆਪਣੀ ਕਿਸੇ ਵੀ ਸ਼ਕਤੀ ਦੇ ਨਾਲ ਅਨਹੋਣੀ ਨੂੰ ਹੋਣੀ ਨਹੀਂ ਕਰ ਸਕਦਾ, ਹੋਣੀ ਨੂੰ ਅਨਹੋਣੀ ਨਹੀਂ ਕਰ ਸਕਦਾ। ਤੋ ਮਹਾਰਾਜ ਕਹਿੰਦੇ ਕਿਸ ਦੀ ਚਿੰਤਾ? ਚਿੰਤਾ ਤਾਂ ਕੀ ਕੀਜੀਏ, ਚਿੰਤਾ ਤੇ ਤੂੰ ਤਾਂ ਕਰ ਜੋ ਅਨਹੋਣੀ ਹੋਵੇ। ਜੇਕਰ ਅਨਹੋਣੀ ਹੋਵੇ ਤੇ ਅਨਹੋਣੀ ਤੇ ਹੁੰਦੀ ਨਹੀਂ, ਹੁੰਦੀ ਨਹੀਂ। ਜਨਮ ਹੋਇਆ ਕਿਧਰੇ ਮਰਨ ਨਾ ਹੋ ਜਾਏ। ਹੁਣੇ ਸਰਦਾਰ ਇਕਬਾਲ ਸਿੰਘ ਉਹਨਾਂ ਦੇ ਸਾਹਿਬਜ਼ਾਦੇ ਨੇ ਦੱਸਿਆ ਬਈ ਅਸੀਂ ਅੱਜ ਪਿਤਾ ਦੀ ਬਰਸੀ ਮਨਾ ਰਹੇ ਹਾਂ ਤੇ ਉਸ ਸੰਬੰਧ ਵਿੱਚ ਅਸੀਂ ਆਏ ਹਾਂ ਸਾਰੇ। ਮੈਂ ਕਿਹਾ ਠੀਕ ਹੈ। ਰੋਜ਼ ਦੇ ਸਤਸੰਗੀ ਸਨ। ਚਲੋ ਮੈਨੂੰ ਜੋ ਖਿਆਲ ਮਿਲੇ ਨੇ ਮੈਂ ਇਸ ਆਧਾਰ ਤੇ ਹੀ ਕੁਝ ਕਵਾਂਗਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਸ ਸ਼ਲੋਕ ਨੂੰ ਵਿਚਾਰ ਦਾ ਆਧਾਰ ਬਣਾ ਕੇ, ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਜੋ ਕਿਧਰੇ ਅਨਹੋਣੀ ਹੋ ਜਾਏ ਤੇ ਚਿੰਤਾ ਕਰ। ਤੇ ਮਹਾਰਾਜ ਕਹਿੰਦੇ ਨੇ ਅਨਹੋਣੀ ਤੇ ਹੁੰਦੀ ਨਹੀਂ। ਜਨਮ ਹੋਇਆ ਹੋਣੀ ਸੀ, ਪਰ ਮਨੁੱਖ ਕਹਿੰਦਾ ਕਿਧਰੇ ਮਰਨ ਦੀ ਅਨਹੋਣੀ ਨਾ ਹੋ ਜਾਏ, ਤਾਂ ਮਰਨ ਅਨਹੋਣੀ ਨਹੀਂ ਹੋਣੀ ਹੈ, ਮੌਤ ਹੋਣੀ ਹੈ, ਅਨਹੋਣੀ ਨਹੀਂ ਹੈ।
ਜਵਾਨੀ ਹੋਈ ਹੈ, ਆਈ ਹੈ, ਹੈ, ਕਿਧਰੇ ਬੁਢੇਪੇ ਦੀ ਅਨਹੋਣੀ ਨਾ ਹੋ ਜਾਏ, ਤਾਂ ਬੁਢੇਪਾ ਅਨਹੋਣੀ ਨਹੀਂ ਹੋਣੀ ਹੈ, ਹੋਣੀ ਹੈ, ਅਨਹੋਣੀ ਨਹੀਂ ਹੈ। ਸੁੱਖ ਮਿਲਿਆ ਹੋਇਆ ਹੋਇਆ, ਕਿਧਰੇ ਦੁੱਖਾਂ ਦੀ ਅਨਹੋਣੀ ਨਾ ਹੋ ਜਾਏ, ਤਾਂ ਮੈਂ ਫਿਰ ਅਰਜ਼ ਕਰਾਂ ਅਨਹੋਣੀ ਨਹੀਂ ਆਉਂਦੀ, ਹੁੰਦੀ ਨਹੀਂ। ਤਾਂ ਤੂੰ ਚਿੰਤਾ ਕਰ ਜੇ ਅਨਹੋਣੀ ਹੋਵੇ। ਜੋ ਹੋਆ ਹੋਵਤ ਸੋ ਜਾਣੇ, ਜੋ ਹੋਇਆ ਇਹ ਤੇ ਹੋਣਾ ਹੈ। ਮੈਂ ਇੱਕ ਦਿਨ ਧੰਮਪਦ ਪੜ੍ਹ ਰਿਹਾ ਸੀ, ਮਹਾਤਮਾ ਬੁੱਧ ਦਾ ਧਰਮ ਗ੍ਰੰਥ। ਉਹ ਕਹਿੰਦੇ ਜਿਹਨੂੰ ਚਾਰ ਸਚਾਈਆਂ ਦਾ ਪਤਾ ਚੱਲ ਗਿਆ ਤੇ ਚਾਰ ਸਚਾਈਆਂ ਨੂੰ ਜਿਹਨੇ ਮੰਨ ਲਿਆ, ਉਹ ਕਹਿੰਦਾ ਮੇਰੀ ਦ੍ਰਿਸ਼ਟੀ 'ਚ ਉਹ ਬ੍ਰਹਮ ਗਿਆਨੀ ਹੈ, ਉਹ ਪੂਰਨ ਪੁਰਖ ਹੈ। ਉਸਨੇ ਜ਼ਿੰਦਗੀ ਦੇ ਤੱਤ ਸਾਰ ਨੂੰ ਲੱਭ ਲਿਆ, ਪ੍ਰਾਪਤ ਕਰ ਲਿਆ। ਪਰ ਗਜ਼ਬ ਦੀ ਗੱਲ ਇਹੀ ਕੁਝ ਗੁਰੂ ਗ੍ਰੰਥ ਸਾਹਿਬ ਨੇ ਆਖਿਆ ਜੋ ਮਹਾਤਮਾ ਬੁੱਧ ਨੇ ਆਖਿਆ। ਫਿਰ ਮੈਂ ਸਮੇਂ ਸਾਰ ਵਿੱਚ ਦੇਖਿਆ, ਸਮੇਂ ਸਾਰ ਜੈਨੀਆਂ ਦਾ ਧਰਮ ਗ੍ਰੰਥ, ਇਹੀ ਮਹਾਵੀਰ ਨੇ ਆਖਿਆ। ਫਿਰ ਸਹਿਜੇ ਸਹਿਜੇ ਮੈਂ ਹੈਰਾਨ ਹੋਇਆ, ਇਹੀ ਉਪਨਿਸ਼ਦਾਂ ਨੇ ਆਖਿਆ। ਭਾਰਤ ਦੇ ਸਾਰੇ ਪੈਗੰਬਰੀ ਪੁਰਸ਼ਾਂ ਦੀ ਸੋਚਣੀ ਇਹੀ ਹੈ, ਔਰ ਉਹ ਕਹਿ ਰਹੇ ਨੇ ਜਿਨ੍ਹਾਂ ਨੂੰ ਇਸ ਚਾਰ ਸਚਾਈਆਂ ਦਾ ਪਤਾ ਚੱਲ ਗਿਆ, ਸਤਵਾਦੀ ਹੈ, ਸਤਸੰਗੀ ਹੈ। ਤੇ ਜਿਸਨੇ ਇਹਨਾਂ ਚਾਰ ਸਚਾਈਆਂ ਨੂੰ ਕਬੂਲ ਕਰ ਲਿਆ, ਜਾਣ ਲਿਆ, ਕਬੂਲ ਕਰ ਲਿਆ। ਮੈਂ ਕਿਸੇ ਨੂੰ ਜਾਣਦਾ ਹਾਂ, ਪਰ ਉਸ ਦੀ ਹੋਂਦ ਨੂੰ ਮੈਂ ਤਸਲੀਮ ਨਹੀਂ ਕਰਦਾ, ਮੈਂ ਨਹੀਂ ਮੰਨਦਾ। ਜਾਣਦਾ ਮੈਂ ਕੌਣ ਹੈ, ਪਰ ਜਾਣਦਿਆਂ ਹੋਇਆਂ ਵੀ ਮੈਂ ਉਸ ਦੀ ਹੋਂਦ ਨੂੰ ਤਸਲੀਮ ਨਹੀਂ ਕਰਦਾ, ਮੈਂ ਨਹੀਂ ਮੰਨਦਾ। ਜਾਣਨਾ, ਮੰਨਣਾ, ਇਹ ਦੋ ਅਲੱਗ-ਅਲੱਗ ਮਨੁੱਖੀ ਭਾਵਨਾਵਾਂ ਨੇ। ਹੁਣ ਮੈਂ ਅਰਜ਼ ਕਰਾਂ, ਜਿਹਨੂੰ ਮੈਂ ਜਾਣਦਾ ਹੀ ਨਹੀਂ, ਉਹ ਹੈ ਹੀ ਨਹੀਂ ਮੇਰੀ ਦੁਨੀਆ 'ਚ, ਉਹ ਹੈ ਹੀ ਨਹੀਂ। ਤੇ ਜਿਹਨੂੰ ਮੈਂ ਮੰਨਦਾ ਨਹੀਂ, ਉਹ ਨਹੀਂ ਹੈ ਮੇਰੀ ਦੁਨੀਆ 'ਚ, ਹੈ ਹੀ ਨਹੀਂ। ਭਾਵੇਂ ਹੋਵੇ, ਪਰ ਮੈਂ ਜਾਣਦਾ ਨਹੀਂ ਤਾਂ ਨਹੀਂ ਹੈ। ਭਾਵੇਂ ਹੋਵੇ, ਮੈਂ ਮੰਨਦਾ ਨਹੀਂ ਤਾਂ ਨਹੀਂ ਹੈ।
ਥੋੜ੍ਹੀ ਜਿਹਾ ਦਿਮਾਗੀ ਸ਼ਕਤੀ ਤੇ ਜ਼ੋਰ ਲਾਣਾ ਪਏਗਾ। ਜੋ ਮੇਰੀ ਸਮਝ ਦੇ ਚ ਨਹੀਂ, ਨਹੀਂ ਹੈ। ਜੋ ਮੇਰੀ ਮਨੋਤ ਦੇ ਚ ਨਹੀਂ, ਨਹੀਂ ਹੈ। ਜੋ ਮੇਰੇ ਚੇਤੇ ਦੇ ਚ ਨਹੀਂ, ਨਹੀਂ ਹੈ, ਭਾਵੇਂ ਹੋਵੇ। ਹੋਣ ਦੇ ਨਾਲ ਕੀ ਹੁੰਦਾ? ਮੈਂ ਨਹੀਂ ਮੰਨਦਾ। ਹੋਣ ਦੇ ਨਾਲ ਕੀ ਮਤਲਬ ਹੈ? ਕਿਉਂਕਿ ਮੈਂ ਜਾਣਦਾ ਹੀ ਨਹੀਂ। ਹੋਣ ਦੇ ਨਾਲ ਕੀ ਮਤਲਬ ਹੈ? ਕਿਉਂਕਿ ਮੈਂ ਸਮਝਦਾ ਹੀ ਨਹੀਂ, ਮੈਂ ਜਾਣਦਾ ਹੀ ਨਹੀਂ। ਜਿਸ ਨੂੰ ਮੈਂ ਨਹੀਂ ਜਾਣਦਾ, ਜਿਸ ਨੂੰ ਮੈਂ ਨਹੀਂ ਸਮਝਦਾ, ਉਹ ਨਹੀਂ ਹੈ। ਭਾਵੇਂ ਸੰਸਾਰ ਵਿੱਚ ਬਹੁਤ ਕੁਝ ਹੈ, ਬਹੁਤ ਕੁਝ ਹੈ, ਪਰ ਜੋ ਮੈਂ ਨਹੀਂ ਜਾਣਦਾ ਉਹ ਨਹੀਂ ਹੈ। ਜੋ ਮੈਂ ਨਹੀਂ ਮੰਨਦਾ ਉਹ ਨਹੀਂ ਹੈ। ਹੋਵੇਗਾ ਪਰਮਾਤਮਾ, ਰੋਮ ਰੋਮ ਵਿੱਚ ਹੋਵੇ, ਮੈਂ ਨਹੀਂ ਜਾਣਦਾ ਤਾਂ ਨਹੀਂ ਹੈ, ਮੈਂ ਨਹੀਂ ਮੰਨਦਾ ਤਾਂ ਨਹੀਂ ਹੈ, ਕਮ ਸੇ ਕਮ ਮੇਰੀ ਦੁਨੀਆ ਤੇ ਨਹੀਂ ਹੈ। ਹੋਵੇਗਾ ਬੁਢੇਪਾ, ਮੈਂ ਨਹੀਂ ਜਾਣਦਾ ਤਾਂ ਨਹੀਂ ਹੈ, ਮੈਂ ਨਹੀਂ ਮੰਨਦਾ ਤਾਂ ਨਹੀਂ ਹੈ। ਇਹ ਵੀ ਮੈਂ ਅਰਜ਼ ਕਰ ਦਿਆਂ, ਜ਼ਰੂਰੀ ਨਹੀਂ ਕਿ ਇੱਕ ਜਵਾਨ ਬੁਢੇਪੇ ਨੂੰ ਇਨਕਾਰ ਕਰਦਾ ਹੈ, ਬੁੱਢਾ ਵੀ ਬੁਢੇਪੇ ਨੂੰ ਇਨਕਾਰ ਕਰਦਾ ਹੈ। ਬਹੁਤੇ ਬੁੱਢੇ ਵੀ ਔਖੇ ਹੋ ਜਾਂਦੇ ਨੇ, ਬੁੱਢਾ ਕਿਉਂ ਆਖੇ? ਇਨਕਾਰੀ ਹੋਵੇ ਬੁਢੇਪਾ, ਮੈਂ ਨਹੀਂ ਮੰਨਦਾ। ਹੋਵੇਗਾ ਬੁਢੇਪਾ, ਹੈ ਬੁਢੇਪਾ, ਮੈਂ ਨਹੀਂ ਜਾਣਦਾ, ਮੈਂ ਨਹੀਂ ਮੰਨਦਾ। ਹੋਵੇਗੀ ਮੌਤ, ਹੈ ਮੌਤ, ਮੈਂ ਨਹੀਂ ਜਾਣਦਾ, ਮੈਂ ਨਹੀਂ ਮੰਨਦਾ। ਜਿਸ ਨੂੰ ਮੈਂ ਜਾਣਦਾ ਨਹੀਂ, ਨਹੀਂ ਹੈ। ਜਿਸ ਨੂੰ ਮੈਂ ਮੰਨਦਾ ਨਹੀਂ, ਨਹੀਂ ਹੈ। ਸੰਸਾਰ ਦੇ ਵਿੱਚ ਜੋ ਮੈਂ ਜਾਣਦਾ ਨਹੀਂ, ਕਮ ਸੇ ਕਮ ਮੇਰੀ ਦੁਨੀਆ 'ਚ ਉਹ ਨਹੀਂ ਹੈ। ਹੋਵੇਗਾ ਸੰਸਾਰ 'ਚ, ਮੈਂ ਜਾਣਦਾ ਹੀ ਨਹੀਂ, ਨਹੀਂ ਹੈ। ਹੋਵੇਗਾ ਸੰਸਾਰ 'ਚ, ਮੈਂ ਮੰਨਦਾ ਹੀ ਨਹੀਂ, ਨਹੀਂ ਹੈ। ਭਾਵੇਂ ਪਰਮਾਤਮਾ ਹੋਵੇ, ਮੈਂ ਜਾਣਦਾ ਹੀ ਨਹੀਂ ਤਾਂ ਨਹੀਂ ਹੈ। ਮੈਂ ਅਰਜ਼ ਕਰਾਂ, ਜਗਤ ਵਿੱਚ ਬਹੁਤ ਥੋੜੇ ਜਿਹਾ ਮਨੁੱਖ ਨੇ ਜੋ ਜਾਣਦੇ ਨੇ, ਤੇ ਉਹਨਾਂ ਜਾਣਨ ਵਾਲਿਆਂ 'ਚ ਥੋੜੇ ਜਿਹਾ ਮਨੁੱਖ ਨੇ ਜੋ ਮੰਨਦੇ ਨੇ। ਜਾਣਨਾ, ਮੰਨਣਾ ਦੋ ਅਲੱਗ-ਅਲੱਗ ਅਵਸਥਾਵਾਂ ਨੇ। ਕਈ ਦਫਾ ਮਨੁੱਖ ਜਾਣ ਲੈਂਦਾ, ਮੰਨਦਾ ਨਹੀਂ, ਇਹ ਵੀ ਮੈਂ ਅਰਜ਼ ਕਰ ਦਿਆਂ। ਤੇ ਕਈ ਦਫਾ ਮੰਨਦਾ ਹੈ, ਜਾਣਦਾ ਨਹੀਂ, ਉਹ ਅੰਧੀ ਮਨੋਤ ਆਉਂਦੀ ਹੈ, ਉਹਨੂੰ ਕਹਿੰਦੇ ਅੰਧੀ ਮਨੋਤ। ਮੰਨਦਾ ਤੇ ਹੈ, ਜਾਣਦਾ ਕੱਖ ਵੀ ਨਹੀਂ, ਅੰਧੀ ਮਨੋਤ। ਜਾਣਦਾ ਹੈ, ਮੰਨਦਾ ਨਹੀਂ, ਤਾਂ ਜਾਣੇ ਹੋਏ ਨਾਲ ਸੰਬੰਧ ਨਹੀਂ ਜੁੜਦਾ, ਜਾਣੇ ਹੋਏ ਨਾਲ ਰਿਸ਼ਤਾ ਨਹੀਂ ਜੁੜਦਾ, ਜਾਣੇ ਹੋਏ ਦੇ ਨੇੜੇ ਨਹੀਂ ਜਾਣਦਾ। ਇਸ ਨੂੰ ਮੈਂ ਫਿਰ ਦੁਹਰਾ ਦਿਆਂ, ਜੋ ਮੈਂ ਨਹੀਂ ਜਾਣਦਾ ਨਹੀਂ ਹੈ, ਜੋ ਮੈਂ ਨਹੀਂ ਸਮਝਦਾ ਨਹੀਂ ਹੈ।
ਜੋ ਮੈਂ ਨਹੀਂ ਮੰਨਦਾ ਨਹੀਂ ਹੈ। ਜੋ ਮੇਰੇ ਚੇਤੇ ਦੇ ਚ ਨਹੀਂ, ਨਹੀਂ ਹੈ। ਜੋ ਮੇਰੀ ਸਮਝ ਦੇ ਚ ਨਹੀਂ, ਨਹੀਂ ਹੈ। ਇਹ ਵੀ ਮੈਂ ਅਰਜ਼ ਕਰ ਦਿਆਂ, ਭਾਵੇਂ ਹੋਵੇ ਪਰ ਮੇਰੀ ਸਮਝ ਚ ਨਹੀਂ ਹੈ ਤਾਂ ਨਹੀਂ ਹੈ। ਪਸ਼ੂਆਂ ਦੀ ਸਮਝ ਦੇ ਚ ਨਹੀਂ ਹੈ ਤਾਂ ਪਰਮਾਤਮਾ ਨਹੀਂ ਹੈ। ਪਸ਼ੂਆਂ ਦੀ ਸਮਝ ਦੇ ਚ ਨਹੀਂ ਹੈ ਤਾਂ ਪਰਿਵਾਰ ਨਹੀਂ ਹੈ। ਨਾਨਕੇ ਦਾਦਕੇ ਸਹੁਰੇ ਪਸ਼ੂਆਂ ਦੇ ਚ ਨਹੀਂ, ਭਾਵੇਂ ਹਨ ਪਰ ਸਮਝ ਨਹੀਂ ਤਾਂ ਨਹੀਂ ਹੈ। ਨਾ ਦਾਦਕਿਆਂ ਦੀ ਪ੍ਰਣਾਲੀ, ਨਾ ਨਾਨਕਿਆਂ ਦੀ, ਨਾ ਸਹੁਰਿਆਂ ਦੀ, ਭਾਵੇਂ ਹੈ ਪਰ ਸਮਝ ਨਹੀਂ ਤਾਂ ਨਹੀਂ ਹੈ। ਗੱਲ ਸਪਸ਼ਟ ਹੈ। ਜਿਸ ਦੀ ਮੈਨੂੰ ਸਮਝ ਨਹੀਂ, ਜਿਹਨੂੰ ਮੈਂ ਜਾਣਦਾ ਨਹੀਂ, ਨਹੀਂ ਹੈ। ਪਰ ਜਿਹਨੂੰ ਮੈਂ ਮੰਨਦਾ ਨਹੀਂ ਤੇ ਜੋ ਮੇਰੀ ਸਿਮਰਤੀ 'ਚ ਨਹੀਂ, ਜੋ ਮੇਰੇ ਚੇਤੇ 'ਚ ਨਹੀਂ, ਨਹੀਂ ਹੈ। ਗੁਰਦੁਆਰੇ ਆਉਣ ਦਾ ਪਤਾ ਮਤਲਬ ਕੀ ਹੈ? ਪਰਮਾਤਮਾ ਸਮਝ ਦੇ 'ਚ ਆ ਜਾਏ, ਪਰਮਾਤਮਾ ਚੇਤੇ ਦੇ 'ਚ ਆ ਜਾਏ, ਪਰਮਾਤਮਾ ਮਨੌਤ ਦੇ 'ਚ ਆ ਜਾਏ, ਮੰਨ ਲਵੇ, ਜਾਣ ਲਵੇ, ਮੰਨ ਲਵੇ, ਚੇਤੇ ਕਰ ਲਵੇ, ਬਸ ਇੰਨੀ ਗੱਲ ਹੈ। ਪਹਿਲਾ ਪੜਾਅ ਜਾਣ ਲਵੇ, ਜਾਣ ਲਵੇ। ਮੰਨੇਗਾ ਬਾਅਦ ਨੇ ਤੇ ਮੰਨਣਾ ਅੰਧਾ ਹੋਵੇਗਾ। ਜਾਣ ਲਵੇ ਪਹਿਲੇ, ਪਹਿਲੇ ਜਾਣਕਾਰੀ। ਕਿਉਂ? ਜੋ ਮੈਂ ਜਾਣਦਾ ਨਹੀਂ ਉਹ ਤੇ ਹੈ ਹੀ ਨਹੀਂ। ਹੋਵੇਗਾ ਕਮ ਸੇ ਕਮ ਮੇਰੀ ਦੁਨੀਆ 'ਚ ਨਹੀਂ, ਕਿਉਂਕਿ ਮੈਂ ਜਾਣਦਾ ਹੀ ਨਹੀਂ, ਮੈਨੂੰ ਪਤਾ ਹੀ ਨਹੀਂ। ਜਿਸ ਨੂੰ ਮੈਂ ਜਾਣਦਾ ਨਹੀਂ ਉਹ ਨਹੀਂ ਹੈ, ਜਿਸ ਨੂੰ ਮੈਂ ਮੰਨਦਾ ਨਹੀਂ ਉਹ ਨਹੀਂ ਹੈ, ਮੇਰੀ ਦੁਨੀਆ 'ਚ ਨਹੀਂ ਹੈ। ਤੋ ਥੋੜੇ ਜਿਹਾ ਮਨੁੱਖ ਨੇ ਜੋ ਜਾਣਦੇ ਨੇ ਔਰ ਬਹੁਤ ਥੋੜੇ ਮਨੁੱਖ ਨੇ ਜੋ ਮੰਨਦੇ ਨੇ। ਜਾਣਨ ਵਾਲਿਆਂ ਦੀ ਵੀ ਇਤਨੀ ਵੱਡੀ ਮਹਿਮਾ ਨਹੀਂ ਮੰਨੀ, ਜਿਨ੍ਹਾਂ ਨੇ ਜਾਣ ਕੇ ਮੰਨ ਲਿਆ ਉਹਨਾਂ ਦੀ ਮਹਿਮਾ ਬੜੀ ਬਿਆਨ ਕੀਤੀ ਮਹਾਰਾਜ ਨੇ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਛੇ ਪਛਤਾਏ। ਜਿਹਨੇ ਮੰਨ ਲਿਆ ਉਹਦੀ ਮਹਿਮਾ ਬਿਆਨ ਨਹੀਂ ਕਰ ਸਕਦੇ, ਉਹ ਤੇ ਮਹਾਨ ਮਹਾਨ। ਤਾਂ ਮੈਂ ਇੱਕ ਦਫਾ ਫਿਰ ਦੁਹਰਾ ਦਿਆਂ ਤੇ ਅੱਗੇ ਚਲਾਂ। ਜਿਹਨੂੰ ਮੈਂ ਜਾਣਦਾ ਨਹੀਂ, ਨਹੀਂ ਹੈ। ਜਿਹਨੂੰ ਮੈਂ ਸਮਝਦਾ ਨਹੀਂ, ਨਹੀਂ ਹੈ। ਕਮ ਸੇ ਕਮ ਮੇਰੀ ਦੁਨੀਆ 'ਚ ਨਹੀਂ ਹੈ। ਜਿਹਨੂੰ ਮੈਂ ਮੰਨਦਾ ਨਹੀਂ, ਨਹੀਂ ਹੈ। ਜੋ ਮੇਰੇ ਚੇਤੇ 'ਚ ਨਹੀਂ, ਨਹੀਂ ਹੈ। ਭਾਵੇਂ ਰੋਮ ਰੋਮ ਦੇ 'ਚ ਪਰਮਾਤਮਾ ਹੈ, ਮੇਰੀ ਸਮਝ ਦੇ 'ਚ ਨਹੀਂ ਤਾਂ ਨਹੀਂ ਹੈ। ਭਾਵੇਂ ਜ਼ਰਰੇ ਜ਼ਰਰੇ ਦੇ 'ਚ ਪਰਮਾਤਮਾ ਹੈ, ਪਰ ਮੇਰੇ ਚੇਤੇ 'ਚ ਨਹੀਂ ਤਾਂ ਨਹੀਂ ਹੈ, ਮੇਰੀ ਸਮਝ ਦੇ 'ਚ ਨਹੀਂ ਤਾਂ ਨਹੀਂ ਹੈ।
ਜਿਤਨੀ ਮਨੁੱਖ ਦੀ ਸਮਝ ਵੱਧਦੀ ਹੈ, ਉਤਨਾ ਹੀ ਮਨੁੱਖ ਦਾ ਸੰਸਾਰ ਵੱਧਦਾ ਹੈ। ਜਿਤਨੀ ਮਨੁੱਖ ਦੀ ਸਮਝ ਵੱਧਦੀ ਹੈ, ਉਤਨਾ ਹੀ ਉਸ ਦਾ ਪਰਮਾਤਮਾ ਹੈ। ਕਿਸੇ ਦਾ ਪਰਮਾਤਮਾ ਚੂਹਾ ਵੀ ਹੋਵੇਗਾ, ਚੂਹਿਆਂ ਦੀ ਵੀ ਪੂਜਾ ਹੈ। ਗਣੇਸ਼ ਦੀ ਸਵਾਰੀ ਚੂਹਾ, ਲੋਕੀ ਚੂਹਿਆਂ ਦੀ ਵੀ ਪੂਜਾ ਕਰਦੇ। ਕਿਸੇ ਦਾ ਪਰਮਾਤਮਾ ਸੱਪ ਹੋਵੇਗਾ ਤਾਂ ਨਾਗ ਪੰਚਮੀ ਇੱਕ ਬੜਾ ਵੱਡਾ ਤਿਉਹਾਰ ਹੈ। ਸੱਪ ਭਗਵਾਨ, ਨਾਗ ਦੇਵਤਾ, ਨਾਗ ਭਗਵਾਨ, ਤਾਂ ਸੱਪਾਂ ਦੀ ਵੀ ਪੂਜਾ ਹੈ। ਜਿਤਨੀ ਮੇਰੀ ਸਮਝ ਹੈ, ਤਾਂ ਮੇਰੀ ਸਮਝ ਹੀ ਜਿਤਨੀ ਹੈ, ਅਜੇ ਮੇਰੀ ਦੁਨੀਆ ਸਿਰਫ ਦਰਖਤ ਹੀ ਭਗਵਾਨ ਹੈ, ਚਾਹੇ ਉਹ ਪਿੱਪਲ ਹੈ, ਚਾਹੇ ਬੋਹੜ ਹੈ, ਚਾਹੇ ਜੰਡ ਹੈ। ਅਜੇ ਮੇਰੀ ਇਤਨੀ ਸਮਝ ਹੈ। ਜੋ ਮੇਰੀ ਸਮਝ ਚ ਹੈ, ਔਰ ਅਜੇ ਮੇਰੀ ਇਤਨੀ ਸਮਝ ਹੈ, ਬਸ ਵਗਦਾ ਹੋਇਆ ਦਰਿਆ ਹੀ ਪਰਮਾਤਮਾ ਹੈ, ਹੋਰ ਕੁਛ ਨਹੀਂ। ਮੈਂ ਉਹਨੂੰ ਹੀ ਮੱਥਾ ਟੇਕ ਲੈਣਾ, ਉਹਦੀ ਪੂਜਾ ਕਰ ਲੈਣਾ। ਅਜੇ ਮੈਨੂੰ ਇਤਨੀ ਸਮਝ ਹੈ, ਜਿਹੜਾ ਬੰਦਾ ਹੈ ਇਹਦੇ ਚ ਬੜੇ ਗੁਣ ਨੇ, ਬਸ ਇਹੀ ਰੱਬ ਹੈ, ਇਹੀ ਪਰਮਾਤਮਾ ਹੈ, ਇਸੇ ਦੀ ਪੂਜਾ ਹੈ। ਜਿਤਨੀ ਮੇਰੀ ਸਮਝ ਹੈ, ਉਤਨਾ ਹੀ ਮੇਰਾ ਰੱਬ ਹੈ। ਮੇਰੀ ਸਮਝ ਸੀਮਤ ਹੈ ਤਾਂ ਮੇਰਾ ਰੱਬ ਵੀ ਛੋਟਾ ਹੈ। ਮੈਨੂੰ ਸਮਝ ਹੀ ਕੋਈ ਨਹੀਂ ਤਾਂ ਮੇਰੀ ਦੁਨੀਆ 'ਚ ਰੱਬ ਹੈ ਵੀ ਕੋਈ ਨਹੀਂ, ਪਰਮਾਤਮਾ ਨਹੀਂ ਹੈ। ਹੋਵੇਗਾ ਪਰਮਾਤਮਾ, ਹੈ ਪਰਮਾਤਮਾ, ਜ਼ਰਰੇ ਜ਼ਰਰੇ 'ਚ ਹੈ, ਮੇਰੀ ਸਮਝ 'ਚ ਨਹੀਂ ਤਾਂ ਨਹੀਂ ਹੈ। ਪਰਮਾਤਮਾ ਤੋਂ ਬਿਨਾਂ ਕੁਝ ਵੀ ਨਹੀਂ, ਪਰ ਮੇਰੀ ਚੇਤੇ 'ਚ ਨਹੀਂ ਹੈ ਤਾਂ ਨਹੀਂ ਹੈ। ਮੇਰੀ ਮਨੌਤ ਦੇ 'ਚ ਨਹੀਂ ਤਾਂ ਨਹੀਂ ਹੈ, ਮੇਰੇ ਮੰਨਣ ਦੇ 'ਚ ਨਹੀਂ। ਤੋ ਚਾਰ ਪਰਬਲ ਸਚਾਈਆਂ ਨੇ। ਮਹਾਤਮਾ ਬੁੱਧ ਕਹਿੰਦੇ ਨੇ, ਜਿਹੜਾ ਇਸ ਨੂੰ ਜਾਣ ਲਵੇ ਉਹ ਬ੍ਰਹਮ ਗਿਆਨੀ। ਇਹਨਾਂ ਹੀ ਚਾਰ ਸਚਾਈਆਂ ਦਾ ਜ਼ਿਕਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਬਾਰ-ਬਾਰ ਕਰਦੀ ਹੈ, ਬਾਰ-ਬਾਰ ਕਰਦੀ ਹੈ। ਔਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਹ ਸ਼ਲੋਕ, ਦੋ ਪੰਕਤੀਆਂ ਦਾ ਸ਼ਲੋਕ, ਇੰਜ ਕਹਿ ਲਓ ਸਾਰਾ ਸਾਗਰ ਗਿਆਨ ਦਾ ਗਾਗਰ ਵਿੱਚ ਹੈ, ਇਹਨਾਂ ਦੋ ਪੰਕਤੀਆਂ 'ਚ ਹੈ। ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ। ਚਿੰਤਾ ਤੇ ਤਾਂ ਕਰੋ ਉਸ ਦੀ ਕਰ ਜੋ ਅਨਹੋਣੀ, ਘਟਨਾ ਘਟ ਜਾਏ, ਅਨਹੋਣਾ ਕੁਛ ਹੈ ਹੀ ਨਹੀਂ, ਕੁਛ ਵੀ ਅਨਹੋਣਾ ਨਹੀਂ। ਪਰ ਚਿੰਤਾ ਕਿਉਂ? ਐਸਾ ਹੋਣਾ ਚਾਹੀਦਾ ਹੈ, ਕਿਧਰੇ ਐਸਾ ਨਾ ਹੋਵੇ, ਨਾ ਹੋਵੇ, ਨਾ ਹੋਵੇ। ਤੋ ਜੋ ਨਹੀਂ ਹੁੰਦਾ ਉਹੀ ਨਹੀਂ ਹੁੰਦਾ, ਤੂੰ ਕਿਉਂ ਚਿੰਤਾ ਕਰਦਾ ਹੈ?
ਐਸਾ ਨਹੀਂ ਹੋਣਾ ਚਾਹੀਦਾ, ਕਿਧਰੇ ਐਸਾ ਨਾ ਹੋਵੇ ਹੋ ਜਾਏ ਤੋ ਚਿੰਤਾ। ਤੂੰ ਕਿਉਂ ਚਿੰਤਾ ਕਰਦਾ? ਜੋ ਹੋਣਾ ਹੈ ਉਹੀ ਹੁੰਦਾ ਹੈ, ਤੈਨੂੰ ਕਿਹੜੀ ਗੱਲ ਦੀ ਚਿੰਤਾ? ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ। ਚਿੰਤਾ ਤੇ ਤਾਂ ਕਰ ਜੇ ਅਨਹੋਣੀ ਹੋਵੇ, ਅਨਹੋਣੀ ਕੁਛ ਹੈ ਹੀ ਨਹੀਂ, ਕੁਛ ਵੀ ਅਨਹੋਣੀ ਨਹੀਂ। ਚਾਰ ਪਰਬਲ ਸਚਾਈਆਂ ਨੇ। ਪ੍ਰਥਮ ਦੁੱਖ ਹੈ, ਦੂਸਰਾ ਦੁੱਖ ਦਾ ਕਾਰਨ ਵੀ ਹੈ, ਤੀਸਰਾ ਨਿਵਰਤੀ ਦਾ ਸਾਧਨ ਵੀ ਹੈ, ਚੌਥਾ ਸੁੱਖ ਹੈ ਔਰ ਹੈ। ਮੈਂ ਫਿਰ ਦੁਹਰਾਵਾਂ, ਚਾਰ ਸਚਾਈਆਂ। ਦੁੱਖ ਹੈ, ਹੈ। ਦੂਸਰੀ ਸਚਾਈ ਦੁੱਖ ਦਾ ਕਾਰਨ ਵੀ ਹੈ, ਬਿਨਾਂ ਕਾਰਨ ਤੋਂ ਨਹੀਂ ਹੈ। ਤੀਸਰੀ ਸਚਾਈ ਨਿਵਰਤੀ ਦਾ ਸਾਧਨ ਵੀ ਹੈ, ਇਹਨੂੰ ਮਿਟਾਇਆ ਵੀ ਜਾ ਸਕਦਾ ਹੈ। ਚੌਥੀ ਸਚਾਈ ਸੁੱਖ ਹੈ, ਸੁੱਖ ਹੈ। ਅਗਰ ਕਿਸੇ ਨੂੰ ਇਤਨਾ ਪਤਾ ਚੱਲ ਜਾਏ ਦੁੱਖ ਹੈ, ਤੁਸੀਂ ਆਖੋਗੇ ਸਾਨੂੰ ਇਤਨਾ ਵੀ ਪਤਾ ਨਹੀਂ, ਗੁਸਤਾਖੀ ਮਾਫ। ਅਗਰ ਪਤਾ ਹੁੰਦਾ ਤਾਂ ਬਾਰ-ਬਾਰ ਅਵਤਾਰੀ ਪੁਰਸ਼ਾਂ ਨੂੰ ਕਹਿਣ ਦੀ ਲੋੜ ਹੀ ਨਹੀਂ ਸੀ। ਬਾਲੀ ਰੋਵੇ ਨਾਏ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਸਭ ਜਗਤ ਦੁਖੀ ਹੈ, ਇਤਨੀ ਸਚਾਈ ਦਾ ਬੋਧ ਨਹੀਂ। ਦੇਖਦਿਆਂ ਉਹ ਹੱਸਦਾ ਪਿਆ, ਉਹ ਖਿੜੇ ਮੱਥੇ, ਉਹ ਨੱਚਦੇ ਟੱਪਦੇ, ਦੁੱਖ ਕਿੱਥੇ? ਪਰ ਕੌਣ ਦੱਸੇ, ਇਹਨਾਂ ਹੱਸਦਿਆਂ ਹੋਇਆਂ ਚਿਹਰਿਆਂ ਦੇ ਵਿੱਚ ਹੀ ਰੋਣਾ ਛੁਪਿਆ ਪਿਆ। ਇਹਨਾਂ ਨੱਚਦੇ ਟੱਪਦੀਆਂ ਮੂਰਤੀਆਂ ਦੇ ਅੰਦਰ ਹੀ ਦੁੱਖ ਕਲੇਸ਼ ਛੁਪਿਆ ਪਿਆ। ਇਸ ਸਚਾਈ ਦਾ ਬੋਧ ਨਹੀਂ, ਪਤਾ ਨਹੀਂ। ਜਿਸ ਨੂੰ ਹੈ ਉਹਨੇ ਪਹਿਲੀ ਸਚਾਈ ਤੇ ਜਾਣ ਲਈ, ਦੁੱਖ ਹੈ, ਦੁੱਖ ਹੈ। ਚਾਹੇ ਮੈਂ ਮਹਿਲ ਦੇ ਚਾਂ, ਚਾਹੇ ਮੈਂ ਝੌਂਪੜੀ ਚਾਂ, ਦੁੱਖ ਹੈ। ਚਾਹੇ ਮੈਂ ਨਿਰਧਨ ਹਾਂ, ਚਾਹੇ ਮੈਂ ਧਨਵਾਨ ਹਾਂ, ਦੁੱਖ ਹੈ। ਚਾਹੇ ਮੈਂ ਤੰਦਰੁਸਤ ਹਾਂ, ਚਾਹੇ ਮੈਂ ਬਿਮਾਰ ਹਾਂ, ਦੁੱਖ ਹੈ। ਜੋ ਮੈਂ ਕਹਿ ਰਿਹਾ ਇਹਨੂੰ ਥੋੜਾ ਜਿਹਾ ਗੌਰ ਨਾਲ ਸਰਵਣ ਕਰਾਂ। ਚਾਹੇ ਮੈਂ ਇੱਕ ਮੁਲਕ ਦੇ ਚਾਂ, ਚਾਹੇ ਮੈਂ ਦੂਜੇ ਮੁਲਕ ਦੇ ਚਾਂ, ਦੁੱਖ ਹੈ, ਦੁੱਖ ਹੈ। ਚਾਹੇ ਮੈਂ ਬਚਪਨ ਦੀ ਅਵਸਥਾ ਚਾਂ, ਚਾਹੇ ਮੈਂ ਜਵਾਨੀ ਦੀ ਅਵਸਥਾ ਚਾਂ, ਚਾਹੇ ਮੈਂ ਬੁਢੇਪੇ ਦੀ ਅਵਸਥਾ ਚਾਂ, ਦੁੱਖ ਹੈ, ਦੁੱਖ ਹੈ।
ਚਾਹੇ ਮੈਂ ਸੁੰਦਰ ਹਾਂ, ਚਾਹੇ ਮੈਂ ਕਰੂਪ ਹਾਂ, ਦੁੱਖ ਹੈ। ਚਾਹੇ ਮੈਂ ਖੁਸ਼ਹਾਲ ਹਾਂ, ਚਾਹੇ ਮੈਂ ਬਦਹਾਲ ਹਾਂ, ਦੁੱਖ ਹੈ। ਚਾਹੇ ਮੈਂ ਛੋਟਾ ਹਾਂ, ਚਾਹੇ ਮੈਂ ਵੱਡਾ ਹਾਂ, ਚਾਹੇ ਮੈਂ ਨਿਰਗੁਣ ਹਾਂ, ਚਾਹੇ ਮੈਂ ਗੁਣਵਾਨ ਹਾਂ, ਚਾਹੇ ਮੈਂ ਪੜ੍ਹਾ ਲਿਖਾ, ਚਾਹੇ ਮੈਂ ਬਿਲਕੁਲ ਅਨਪੜ੍ਹ ਹਾਂ, ਦੁੱਖ ਹੈ, ਦੁੱਖ ਹੈ। ਅਨਪੜ੍ਹ ਵੀ ਦੁਖੀ, ਪੜ੍ਹਾ ਲਿਖਾ ਵੀ ਦੁਖੀ, ਨਿਰਧਨ ਵੀ ਦੁਖੀ, ਧਨਵਾਨ ਵੀ ਦੁਖੀ, ਦੁੱਖ ਹੈ। ਨਿਰਧਨ ਸੋਚਦਾ ਹੈ ਮੈਂ ਦੁਖੀ ਹਾਂ, ਧਨਵਾਨ ਸੁਖੀ ਨੇ। ਅਨਪੜ੍ਹ ਸੋਚਦਾ ਹੈ ਮੈਂ ਦੁਖੀ ਹਾਂ, ਪੜ੍ਹੇ ਲਿਖੇ ਸੁਖੀ ਨੇ। ਐਸਾ ਸੋਚਦਾ ਹੈ। ਇੱਕ ਸ਼ਹਿਰ ਦੇ ਰਹਿਣ ਵਾਲਾ ਐਸਾ ਸੋਚਦਾ ਹੈ ਮੈਂ ਦੁਖੀ ਹਾਂ, ਦੂਜੇ ਸ਼ਹਿਰ ਦੇ ਰਹਿਣ ਵਾਲੇ ਦੁਖੀ ਨਹੀਂ ਨੇ। ਕੋਈ ਐਸਾ ਸੋਚਦਾ ਹੈ ਮੈਂ ਜਿਸ ਮੁਲਕ ਦੇ ਚ ਰਹਿਣਾ ਦੁੱਖ ਹੈ, ਪਰ ਦੂਸਰੇ ਜਿਸ ਮੁਲਕ ਦੇ ਚ ਰਹਿੰਦੇ ਨੇ ਦੁੱਖ ਨਹੀਂ ਹੈ। ਭੁਲੇਖਾ, ਭ੍ਰਾਂਤੀ, ਮੁਗਾਲਤਾ। ਮਹਾਰਾਜ ਕਹਿੰਦੇ ਨੇ ਜਿੱਥੇ ਤੱਕ ਸੰਸਾਰ ਹੈ ਦੁੱਖ ਹੈ। ਨਾਨਕ ਦੁਖੀਆ ਸਭ ਸੰਸਾਰ। ਚਾਹੇ ਇੱਕ ਮੁਲਕ ਹੈ, ਚਾਹੇ ਦੂਜਾ ਮੁਲਕ ਹੈ, ਚਾਹੇ ਇੱਕ ਸ਼ਹਿਰ ਹੈ, ਚਾਹੇ ਦੂਜਾ ਸ਼ਹਿਰ ਹੈ, ਚਾਹੇ ਬੱਚਾ ਹੈ, ਚਾਹੇ ਬੁੱਢਾ ਹੈ, ਚਾਹੇ ਨਿਰਗੁਣ ਹੈ, ਚਾਹੇ ਗੁਣਵਾਨ ਹੈ, ਪੜ੍ਹਾ ਲਿਖਾ ਹੈ, ਅਨਪੜ੍ਹ ਹੈ, ਦੁੱਖ ਹੈ। ਪਹਿਲੀ ਸਚਾਈ। ਦੂਸਰੀ, ਦੁੱਖ ਦਾ ਕਾਰਨ ਵੀ ਹੈ, ਐਵੇਂ ਨਹੀਂ ਹੈ, ਐਵੇਂ ਨਹੀਂ ਹੈ। ਤੋ ਦੁੱਖ ਦਾ ਕਾਰਨ ਕੀ ਹੈ? ਦੁੱਖ ਦਾ ਕਾਰਨ ਇਹ ਹੈ ਨਾ ਸਮਝੀ, ਅਗਿਆਨ। ਕਾਰਨ ਕੀ ਹੈ? ਅਗਿਆਨ। ਤੇ ਅਗਿਆਨ ਕਰਕੇ ਮਨੁੱਖ ਚਿੰਤਾਤੁਰ ਹੋ ਜਾਂਦਾ ਹੈ, ਦੁਖੀ ਹੋ ਜਾਂਦਾ ਹੈ। ਜੋ ਹੋਣਾ ਚਾਹੀਦਾ ਹੈ ਕਿਧਰੇ ਐਸਾ ਨਾ ਹੋਵੇ ਨਾ ਹੋਵੇ, ਜੋ ਨਹੀਂ ਹੋਣਾ ਚਾਹੀਦਾ ਕਿਧਰੇ ਐਸਾ ਨਾ ਹੋਵੇ ਹੋ ਜਾਵੇ। ਚਿੰਤਾ, ਦੁੱਖ, ਅਗਿਆਨ। ਦੁੱਖ ਹੈ, ਦੁੱਖ ਦਾ ਕਾਰਨ ਵੀ ਹੈ ਅਗਿਆਨ। ਨਿਵਰਤੀ ਦਾ ਸਾਧਨ ਵੀ ਹੈ ਗਿਆਨ, ਔਰ ਸੁੱਖ ਹੈ, ਸੁੱਖ ਹੈ।
ਜਿਤਨਾ ਅਗਿਆਨ ਦੁੱਖ ਹੈ, ਦੁੱਖ ਹੈ, ਜਿਤਨਾ ਗਿਆਨ ਆਨੰਦ ਹੀ ਆਨੰਦ। ਰੂਹੇ ਜ਼ਮੀਨ ਤੇ ਧੰਨ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤੇ ਸਾਨੂੰ ਸ਼ਬਦ ਦਾ ਪੁਜਾਰੀ ਬਣਾਇਆ ਹੈ, ਗਿਆਨ ਦਾ ਪੁਜਾਰੀ ਬਣਾਇਆ ਹੈ। ਔਰ ਆਪ ਦੀ ਗਿਆਤ ਲਈ ਅਰਜ਼ ਕਰਾਂ, ਉਤਪਤ ਪਰਲੇ ਸ਼ਬਦੇ ਹੋਵੇ, ਸ਼ਬਦੇ ਹੀ ਫਿਰ ਉਪਤ ਹੋਵੇ। ਘਰ ਦੇ ਜਿਸ ਦਰਵਾਜ਼ੇ ਦੇ ਰਾਹੀਂ ਮੈਂ ਬਾਹਰ ਆਇਆ, ਉਸੇ ਦਰਵਾਜ਼ੇ ਰਾਹੀਂ ਅੰਦਰ ਪ੍ਰਵੇਸ਼ ਕਰਾਂਗਾ। ਸ਼ਬਦ ਦੇ ਰਾਹੀਂ ਸੰਸਾਰ ਆਇਆ ਹੈ, ਸ਼ਬਦ ਦੇ ਰਾਹੀਂ ਸੰਸਾਰ ਪ੍ਰਵੇਸ਼ ਕਰੇਗਾ। ਸ਼ਬਦ ਦੀ ਸੂਝ ਗਿਆਨ ਹੈ, ਸ਼ਬਦ ਦੀ ਨਾ ਸਮਝੀ ਅਗਿਆਨ ਹੈ। ਕਿਹੜਾ ਸ਼ਬਦ ਸੀ ਜਿਸ ਰਾਹੀਂ ਜਗਤ ਆਇਆ ਹੈ? ਲੱਖਾਂ ਜ਼ਿੰਦਗੀਆਂ ਦੇ ਦਰਿਆ ਚੱਲ ਪਏ, ਤਿਸ ਤੇ ਹੋਏ ਲੱਖ ਦਰਿਆ, ਲੱਖਾਂ ਸੂਰਜਾਂ ਦੇ ਦਰਿਆ, ਲੱਖਾਂ ਪ੍ਰਿਥਵੀਆਂ ਦੇ ਦਰਿਆ, ਲੱਖਾਂ ਪਸ਼ੂ ਪੰਛੀ ਮਨੁੱਖਾਂ ਦੇ ਦਰਿਆ, ਇਹ ਲੱਖਾਂ ਤਰ੍ਹਾਂ ਦੀ ਜ਼ਿੰਦਗੀ ਦੇ ਦਰਿਆ। ਕਿਹੜਾ ਸ਼ਬਦ ਸੀ, ਉਹ ਕਿਹੜਾ ਦਰਵਾਜ਼ਾ ਸੀ ਜਿਸ ਤੋਂ ਲੰਘ ਕੇ ਆਏ ਨੇ? ਉਤਪਤ ਪਰਲੇ ਸ਼ਬਦੇ, ਉਤਪਤੀ ਤੇ ਪਰਲੇ, ਆਵਣਾ ਤੇ ਜਾਵਣਾ। ਇਸ ਨੂੰ ਮੈਂ ਇੰਜ ਬਿਆਨ ਕਰਾਂ, ਮੈਂ ਘਰ ਦੇ ਜਿਸ ਦਰਵਾਜ਼ੇ ਦੇ ਰਾਹੀਂ ਬਾਹਰ ਆਇਆ ਤੇ ਹੁਣ ਮੈਂ ਪੁੱਛਾਂ ਮੈਂ ਘਰ ਦੇ ਵਿੱਚ ਕਿਸ ਤਰ੍ਹਾਂ ਪ੍ਰਵੇਸ਼ ਕਰਾਂ? ਬਈ ਪੁਰਖਾ, ਜਿਸ ਦਰਵਾਜ਼ੇ ਰਾਹੀਂ ਬਾਹਰ ਆਇਆ ਅੰਦਰ ਚਲਾ ਜਾ।